ਅਸੀਂ ਕੋਠੇ ਤੇ ਲੈ ਕੇ ਜਾਂਦੇ ਹਾਂ ਹੁਣ। ਸੋ ਇਹ ਪਿੰਡ ਮੱਤੇ ਦੇ ਵਿੱਚ ਹੀ ਹੈ।
ਥੱਲੇ ਨਾ ਡਿੱਗੇ।
ਆਪਾਂ ਚਾਰ ਚੱਕ ਲਾ ਮੁੰਡਿਆ, ਇਹ ਹੁਣ ਕੋਠੇ ਤੇ ਲੈ ਕੇ ਜਾਵਾਂਗੇ।
ਆਪਣੀ ਪੈਰ ਥੱਲੇ।
ਨਹੀਂ ਨਹੀਂ, ਚਾਰ ਚੱਕ ਓਏ। ਆ ਜਾਓ ਨਾਲ ਨਾਲ, ਕੋਠੇ ਤੇ ਚੱਲਦੇ ਆਂ ਔਰ ਲਾਉਂਦੇ ਆ, ਤੁਹਾਨੂੰ ਫਿਰ ਸੁਣਾਉਂਦੇ ਆ ਕੁਆਲਿਟੀ ਵੀ, ਹਨਾ। ਆ ਜਾਓ। ਹਾਂਜੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਚਲੋ ਲਾਤੀ ਲਾਤੀ।
ਸੋ ਤੁਸੀਂ ਦੇਖ ਸਕਦੇ ਹੋ, ਹੁਣ ਅਸੀਂ ਕੋਠੇ ਤੇ ਆ ਗਏ ਸਾਡੇ ਤੇ। ਲਿਆ ਬਈ, ਲਿਆ, ਲਿਆਓ ਲਿਆਓ ਲਿਆਓ, ਤਾ ਫੜ, ਤਾ ਫੜ।
ਪੈਰਾਂ ਥੱਲੇ ਤਾਰਾਂ ਦੇ। ਆ ਪੈਰਾਂ ਸੁੱਕੀ ਰੱਖੀ ਜਾਂਦੇ ਤਾਰਾਂ।
ਕੋਠੇ ਤੇ ਆ ਗਏ ਸਾਡੇ ਤੇ, ਤੇ ਹੁਣ ਲਾਵਾਂਗੇ, ਹੁਣ ਬਣਾਉਂਦੇ ਆ। ਬਣਾਈ ਚੱਲ, ਬਣਾਈ ਚੱਲ। ਆਵੇ ਇੱਥੇ ਜੋੜ ਕੇ ਲਾਉਂਦੇ ਆ।
ਹੁਣ ਪਰੋਸਿਆ। ਹਾਂ, ਇੱਧਰ ਨੂੰ ਕਰ ਦੇ ਮੂੰਹ ਥੋੜਾ ਜਿਹਾ, ਇੱਧਰ ਇੱਧਰ ਨੂੰ।
ਮੇਰੀ ਸੁਣ ਲੈ ਫਰਿਆਦ, ਅੱਜ ਹੀ ਤੈਨੂੰ ਦੱਸ ਦਿੰਦਾ।
ਹਾਂ ਹਾਂ, ਕੋਈ ਨਹੀਂ, ਕੋਈ ਹੁਕਮ ਕਰੋ। ਬਣਾ ਲਈ ਸੀ ਵੀਡੀਓ?
ਇਹਨੂੰ ਰੱਖਾ ਹੁਣ ਉਹ ਦੂਜਾ ਚੱਕ।
ਚਲੋ, ਇੱਕ ਮਿੰਟ।
ਖੜ ਜਾ ਬਾਪੂ, ਆ ਫੜ ਹੈ, ਆ ਫੜ। ਇਹ ਭਾਈ ਸਾ- ਸਾਡੀ ਫੋਟੋ ਦੋਨਾਂ ਦੀ ਹੋਣੀ ਚਾਹੀਦੀ ਆ। ਲੈ ਬਾਪੂ,
ਲੱਗੀ ਪਈ ਰਿਕਾਰਡਿੰਗ ਤਾਂ।
ਇਹਦੇ ਵਿੱਚ ਕੱਢ, ਉੱਤੋਂ ਦੀ ਰੱਖ ਦੇ।
ਥੱਲੇ ਦੀ ਉੱਤੋਂ ਦੀ ਰੱਖ ਦੇ ਇਹਨੂੰ।
ਐ ਨਹੀਂ।
ਇਹ ਇਹਦੇ ਵਿੱਚ ਦੀ। ਲੈ, ਠੀਕ ਹੈ ਨਾ? ਹੁਣ ਤੁਹਾਨੂੰ ਚਲਾ ਕੇ ਦਿਖਾਉਂਦੇ ਆ, ਇਹ ਚੱਲੂਗਾ ਇਹ। ਔਰ ਤੁਸੀਂ ਦੇਖ ਸਕਦੇ ਹੋ, ਇਧਰਲਾ ਪਿੰਡ ਕਵਰ ਕਰੂਗਾ ਇਹ ਤੇ ਆਹ ਇੱਧਰਲਾ ਪਿੰਡ ਕਵਰ ਕਰੂਗਾ। ਔਰ ਵੀਡੀਓ ਚੰਗੀ ਲੱਗਦੀ ਆ ਤਾਂ ਸ਼ੇਅਰ ਕਰ ਦਿਆ ਕਰੋ, ਤੁਹਾਡਾ ਕੁਛ ਨਹੀਂ ਜਾਣਾ। ਔਰ ਜੇਕਰ ਆਪਣੇ ਚੈਨਲ ਮੰਗਲ ਮੱਤਾ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ ਆਪਣੇ ਆਪ ਪੇਜ ਆ ਫੇਸਬੁੱਕ ਤੇ ਮੰਗਲ ਮੱਤਾ, ਉਹਨੂੰ ਫੋਲੋ ਕਰ ਦਿਓ। ਸੋ ਹਾਂਜੀ ਬਾਪੂ ਜੀ, ਚਲਾਓ, ਲਿਆਓ ਤਾਰ।
ਇੱਥੇ ਲਿਆ ਗਲਾ ਪਾ ਜਾ ਆ ਫੜਾ, ਨੱਪ ਲਾ ਇਹਨੂੰ ਮੂਹਰੋਂ, ਉਹ ਮੂਹਰੋਂ ਪਾ।
ਲੈ ਹਾਂਜੀ, ਨੱਪਣਾ ਨੱਪਣਾ, ਠੀਕ ਆ, ਓਕੇ
ਛੱਡ ਛੱਡ
ਓਕੇ। ਚਲਾ ਵੱਡਾ ਦੇਵਾਂ, ਇੱਟ ਦੇਵਾਂਗੇ ਸਰਜੂ, ਇੱਟ ਪਈ ਉਹ ਇਹ।
ਛੱਡ ਦੇ ਤੂੰ ਇਹਨੂੰ ਛੱਡ।
ਲੈ ਛੱਡ ਤਾ।
ਮੈਨੂੰ।
ਕੱਟ ਤੀ।
ਬਸ ਠੀਕ ਆ।
ਕੱਟ ਦੋ, ਕੱਟੀ।